ਲੁਧਿਆਣੇ ਸ਼ਹਿਰ ਦੇ ਵਿੱਚ ਜਵਾਹਰ ਨਗਰ ਕੈਂਪ ਦੇ ਵਿੱਚ ਬਾਂਦਰ ਨੇ ਖਰੂਦ ਪਾਇਆ ਹੋਇਆ। ਮੁਹੱਲੇ ਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਹਨ। ਇਹ ਖੁੱਲ੍ਹੇਆਮ ਬਾਂਦਰ ਵੱਡੀਆਂ ਵੱਡੀਆਂ ਟਪੂਸੀਆਂ ਮਾਰਦਾ ਨਜ਼ਰ ਆਉਂਦਾ, ਜਿਸ ਦੇ ਕਾਰਨ ਬਜ਼ੁਰਗ ਅਤੇ ਬੱਚਿਆਂ ਦੇ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ। ਮੁਹੱਲੇ ਵਾਸੀਆਂ ਨੇ ਵੀ ਮੰਗ ਕੀਤੀ ਹੈ ਕਿ ਜੰਗਲਾਤ ਮਹਿਕਮਾ ਜਲਦੀ ਤੋਂ ਜਲਦੀ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੇ, ਤਾਂ ਜੋ ਕਿ ਇਹਨਾਂ ਬਾਂਦਰਾਂ ਨੂੰ ਫੜਨ ਉਪਰੰਤ ਇਹਨਾਂ ਨੂੰ ਜੰਗਲਾਂ ਦੇ ਵਿੱਚ ਆਜ਼ਾਦ ਛੱਡ ਦਿੱਤਾ ਜਾਵੇ। ਜਦੋਂ ਇਹ ਬਾਂਦਰ ਘਰਾਂ ਦੇ ਮੁਹੱਲੇ ਵਿੱਚ ਆਉਂਦੇ ਹਨ, ਘਰਾਂ ਵੱਲ ਆਉਂਦੇ ਹਨ, ਤਾਂ ਬਹੁਤ ਹੀ ਜ਼ਿਆਦਾ ਖਰੂਦ ਪਾਉਂਦੇ ਹਨ। ਮੁਹੱਲੇ ਵਾਸੀ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਹਨ, ਕਿਉਂਕਿ ਬਾਂਦਰ ਅਨੇਕਾਂ ਹੀ ਉਸ ਦੀਆਂ ਹਰਕਤਾਂ ਬੱਚਿਆਂ ਅਤੇ ਬਜ਼ੁਰਗਾਂ ਦੇ ਲਈ ਸਹਿਮ ਦਾ ਮਾਹੌਲ ਨਜ਼ਰ ਆ ਰਿਹਾ। ਮੁਹੱਲੇ ਵਾਸੀ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਆਪ ਜੀ ਦੇ ਨਾਲ ਲੁਧਿਆਣੇ ਸ਼ਹਿਰ ਦੀਆਂ ਸਾਂਝੀਆਂ ਕਰਦੇ ਪਏ ਹਾਂ। ਜਵਾਹਰ ਨਗਰ ਕੈਂਪ ਦੇ ਵਿੱਚ ਬਾਂਦਰ ਨੇ ਇਹ ਬਹੁਤ ਵੱਡਾ ਖਰੂਦ ਪਾਇਆ ਹੋਇਆ ਆ, ਜਿਸ ਦੇ ਕਾਰਨ ਮੁਹੱਲੇ ਵਾਸੀ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਹਨ।
4-5 ਸਮੇਂ ਤੋਂ ਹੋ ਗਿਆ ਜੀ ਆਇਆ।
ਆਇਆ।
ਹਾਂਜੀ।
ਤੇ ਬੱਚੇ ਛੋਟੇ ਛੋਟੇ, ਰਿਹਾਇਸ਼ੀ ਏਰੀਆ, ਲੱਗਦਾ ਵੀ ਕਿ ਨੁਕਸਾਨ ਕਰ ਸਕਦਾ ਮੰਕੀ?
ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਤੇ ਹੁਣ ਗਿਆ ਕਿੱਧਰ ਨੂੰ ਹੈ ਮੰਕੀ ਇਹ?
ਇਹ ਜੀ ਉਹ ਬਾਹਰ ਰੋਡ ਵੱਲ ਗਿਆ ਜੀ, ਕੋਚਰ ਮਾਰਕੀਟ ਵਾਲੀ ਸਾਈਡ ਤੇ।
ਅੱਛਾ, ਇਹ ਆਇਆ ਕਿਹੜੀ ਜਗ੍ਹਾ, ਜਵਾਹਰ ਨਗਰ?
ਇਹ ਜਵਾਹਰ ਨਗਰ ਕੈਂਪ ਲੇਬਰ ਕਲੋਨੀ ਚ ਆਇਆ ਜੀ।
ਉਹ ਜੀ।
ਅੱਛਾ, ਕੀ ਕਹਿਣਾ ਚਾਹੋਗੇ?
ਜਵਾਹਰ ਨਗਰ ਕੈਂਪ 'ਚੋਂ ਬੋਲ ਰਹੇ ਹਾਂ।
ਹਾਂ।
ਇਹ 2-3 ਦਿਨ ਹੋ ਗਿਆ ਆਪਣਾ ਘੁੰਮ ਰਿਹਾ ਇੱਧਰ ਬਾਂਦਰ। ਬੱਚੇ ਬਹੁਤ ਪਰੇਸ਼ਾਨ, ਕਿਸੇ ਹਾਦਸਾ ਵੀ ਹੋ ਸਕਦਾ, ਕਿਸੇ ਨੂੰ ਕੱਟ ਵੀ ਸਕਦਾ, ਵੱਢ ਵੀ ਸਕਦਾ। ਤੇ ਕੋਠੇ ਟੱਪ ਟੱਪ ਕੇ ਕਦੀ ਉੱਧਰ ਜਾਂਦਾ, ਕਦੀ ਉੱਧਰ ਜਾਂਦਾ।
ਲੱਗਦਾ ਪਲਿਆ ਹੋਇਆ ਪੂਰਾ ਕਹਿੰਦੇ।
ਪਲਿਆ ਚੰਗਾ ਤਗੜਾ ਜੀ ਇਹ। ਅਸੀਂ ਤੇ ਡਰ ਵੀ ਹੈ, ਬੱਚਿਆਂ ਦਾ ਡਰ ਹੈ ਕਿ ਇਹਨੂੰ ਕੱਟ ਵੀ ਸਕਦਾ, ਨੁਕਸਾਨ ਹੀ ਹੈ। ਬੜੀ ਮਿਹਨਤ ਵਾਲੀ ਗੱਲ ਹੈ ਤੇ ਤੁਸੀਂ ਬੜੀ ਇਹ ਕਾਰਵਾਈ ਕਰੋ।
ਜਲਾਲ ਮਹਿਕਮੇ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੀ?
ਜ਼ਰੂਰ ਜੀ ਜ਼ਰੂਰ, ਨੁਕਸਾਨ ਹੋ ਸਕਦਾ ਕੈਂਪ 'ਚ ਬੱਚੇ ਨਿੱਕੇ ਨਿੱਕੇ ਆ, ਇੱਧਰ ਬਾਹਰ ਘੁੰਮਦੇ ਆ ਇੱਧਰ ਉੱਧਰ।
ਟੀਮ ਭੇਜੀ ਜਾਵੇ ਤੇ ਜਗ੍ਹਾ ਤੇ ਆਇਆ ਹੋਇਆ ਤੇ
ਟੀਮ ਬਹੁਤ।
ਇਹ ਜਵਾਹਰ ਨਗਰ ਕੈਂਪ 'ਚ ਆਇਆ ਜੀ ਤੇ ਬੱਚੇ ਡਰਦੇ ਪਏ ਆ ਜੀ ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ ਜੀ ਉਹਨਾਂ।
ਤੇ ਸਰ, ਕਿ ਕਦੋਂ ਦਾ ਇਹ, ਕਿੰਨੇ ਦਿਨਾਂ ਦਾ ਘੁੰਮ ਰਿਹਾ ਇਹ?
2 ਦਿਨ ਹੋ ਗਏ।
3-4 ਦਿਨ ਹੋ ਗਏ ਨੇ।
ਆਇਆ ਤੇ ਅੱਜ ਤੱਕ ਕੋਈ ਸਰਕਾਰੀ ਵਿਭਾਗ ਦੀ ਕੋਈ ਟੀਮ ਪਹੁੰਚੀ ਨਹੀਂ?
ਕੋਈ ਟੀਮ ਨਹੀਂ ਪਹੁੰਚੀ।